ਵੇ ਤੂੰ ਕੈਂਸਲ ਕਰੇ ਨਾ ਮੀਟਿੰਗ ਆਪਣੇ ਯਾਰਾਂ ਦੀ,
ਤੇ ਮੈਂ ਘਰੇ ਸ਼ਕੀਨਾ ਗਿਣਦੀ ਆਂ ਇੱਟ ਬਾਲੇ।
ਵੇ ਮੈਂ ਟੈਲੀਵਿਜ਼ਨ ਲਾਉਂਦੀ ਚੰਗੀ ਲੱਗਾ ਨਾ।
ਸੱਜ ਵਿਆਹੀ ਗੱਲਾਂ ਬਣਨਾ ਜਾਵਣ ਹਾਲੇ।
ਦਿਓਰ ਨਿਆਣੇ ਦਾ ਮੈਂ ਹੋਮਵਰਕ ਜਿਹਾ ਕਰਦੀ ਆਂ,
ਦਿਓਰ ਨਿਆਣੇ ਦਾ ਮੈਂ ਹੋਮਵਰਕ ਜਿਹਾ ਕਰਦੀ ਆਂ।
ਵੇ ਮੈਂ ਟਾਈਮ ਪਾਸ ਦੇ ਲੱਭਦੀ ਰਹਿੰਦੀ ਚਾਰੇ।
ਮੰਜਾ ਖੜਾ ਸੂਤ ਦਾ ਡਾਹ ਕੇ ਚੱਕੀ ਜਾਨੀ ਆਂ ਮੈਂ ਕਮਲੀ
ਹੁਣ ਪਛਤਾਉਣੀ ਆਂ ਦਿਲ ਕਰਕੇ ਅੜਬ
ਹਵਾਲੇ।
ਕਿਆ ਬਾਤ ਹੈ ਜੀ! ਐਂਡ ਅਸੀਂ ਬੈਠੇ ਹਾਂ ਅੱਜ Takhatposh ਤੇ ਰੂਪਿੰਦਰ ਹਾਂਡਾ ਨਾਲ।
ਇਹ ਇਹ ਥੋੜਾ ਨਕਲੀ Takhatposh ਹੈ, ਅਸੀਂ ਮੰਜੇ ਨਾਲ ਸਾਰ ਰਹੇ ਹਾਂ।
ਥੋੜਾ ਜਿਹਾ ਸਾਰ ਰਹੇ ਹਾਂ।
Takhatposh ਅੱਜ ਕੱਲ ਬੜੇ ਘੱਟ ਮਿਲਦੇ ਆ।
ਕਿਵੇਂ ਕਨਸੈਪਟ ਕਿਵੇਂ ਬਣਿਆ? Because ਪਿੰਡ ਦੇ ਗੇੜੇ ਵਾਲੀ ਪੂਰੀ ਟੀਮ ਹੈ ਇਸ ਵਾਰ, ਹੈ ਨਾ?
ਸੇਮ ਟੀਮ, ਹਾਂਜੀ।
ਸੇਮ ਟੀਮ, ਸੋ ਉਦਾਂ ਦਾ ਹੀ ਸਕਸੈਸ ਵੀ ਐਕਸਪੈਕਟ ਕਰ ਰਹੇ ਹੋ?
ਅਮ ਮੈਂ ਐਕਚੁਅਲੀ ਜਦੋਂ ਪਿੰਡ ਦੇ ਗੇੜੇ ਰਿਲੀਜ਼ ਕੀਤਾ ਸੀ ਤਾਂ ਉਦੋਂ ਵੀ ਨਹੀਂ ਸੀ ਸੋਚਿਆ ਕਿ ਇਹ ਕੁਝ ਹੋ ਜਾਣਾ। ਮਤਲਬ ਖੁਦ ਟੀ ਸੀਰੀਜ਼ ਦਾ ਮੈਨੂੰ ਫੋਨ ਆਇਆ ਕਿ ਸਾਡੇ ਪਿਛਲੇ ਸੱਤ ਸਾਲਾਂ ਦੀ ਹਿਸਟਰੀ ਦੇ ਵਿੱਚ ਹਾਲੇ ਤੱਕ ਕਿਸੇ ਫੀਮੇਲ ਦਾ ਗਾਣਾ ਇੰਨਾ ਨਹੀਂ ਚੱਲਿਆ ਔਰ ਨਾ ਹੀ ਇੰਨੇ ਵਿਊਜ਼ ਹੋਏ ਆ।
ਮੇਰੇ ਪਿੰਡ ਦੇ ਗੇੜੇ ਮਾਰਦਾ ਮੁੰਡਾ ਬਿਨਾਂ ਵਜ੍ਹਾ ਤੋਂ ਫਿਰਦਾ ਨੀ, ਮੈਂ ਵੀ ਦੇਖਦੀ ਉਹਨੂੰ ਬੜਿਆਂ ਦਿਨਾਂ ਤੋਂ।
ਜੈਨੂਅਨ ਵਿਊਜ਼, ਫੇਕ ਤਾਂ ਜਿੰਨੇ ਮਰਜ਼ੀ ਆਪਾਂ ਮਿਲੀਅਨਸ ਦੇ ਵਿੱਚ ਲੈ ਲਈਏ, ਪਰ ਜਿਹੜੇ ਜੈਨੂਅਨ ਵਿਊਜ਼ ਹੈਗੇ ਆ ਉਹ ਮਤਲਬ ਅਸੀਂ, ਮੈਨੂੰ ਇਹ ਨਹੀਂ ਪਤਾ ਕਿ ਫੇਕ ਵਿਊਜ਼ ਕੀ ਹੁੰਦੇ ਆ ਜਾਂ ਕਿੱਦਾਂ ਹੁੰਦੇ ਆ, ਇਸ ਚੀਜ਼ ਬਾਰੇ ਨਹੀਂ ਪਤਾ।
ਜੈਨੂਇਨ
ਤੇ ਅਸੀਂ ਆਪਣਾ ਕੰਮ ਕਰ ਰਹੇ ਸੀਗੇ, ਗਾਣਾ ਕੀਤਾ, ਨਰਿੰਦਰ ਬਾਠ ਬਾਈ ਜੀ ਦੇ ਲਿਖਿਆ ਹੋਇਆ ਸੀਗਾ ਗਾਣਾ, ਤਾਂ ਉਹਨਾਂ ਨੇ ਮੈਨੂੰ ਦਿੱਤਾ ਤੇ ਮੈਂ ਬਸ ਕਰ ਦਿੱਤਾ। ਔਰ ਜਦੋਂ Takhatposh ਦੀ ਗੱਲ ਕਰੀਏ, Takhatposh ਉਹਨਾਂ ਨੇ ਮੈਨੂੰ ਭੇਜਿਆ ਗਾਣਾ, ਭੇਜਣ ਛੇ ਮਹੀਨੇ ਬਾਅਦ ਮੈਂ ਉਹਨਾਂ ਨੂੰ ਰਿਪਲਾਈ ਕੀਤਾ ਕਿ ਹਾਂਜੀ ਮੈਂ ਗਾਣਾ ਕਰੂੰਗੀ, ਕਿਉਂਕਿ ਗਾਣਾ ਮੇਰੇ ਹਿਸਾਬ ਨਾਲ ਥੋੜ੍ਹਾ ਰਿਸਕੀ ਗਾਣਾ ਸੀਗਾ। ਅੱਜ ਕੱਲ੍ਹ ਗਾਣੇ ਚੱਲਦੇ ਆ ਤੜਕ ਭੜਕ ਵਾਲੇ, ਮੁੰਡਿਆਂ ਦੇ ਗਾਣੇ ਹੋਣ, ਉਹਦੇ ਵਿੱਚ ਗੱਲਾਂ ਹੋਣ ਜੀਪ ਦੀਆਂ, ਥਾਰ ਦੀਆਂ, ਬੁਲਟ ਦੀਆਂ ਤੇ ਮੁੱਛਾਂ ਦੀਆਂ ਤੇ ਸਭ ਚੱਲ ਰਿਹਾ ਅੱਜ ਕੱਲ੍ਹ, ਤੇ ਕੁਛ ਪਤਾ ਨਹੀਂ ਹੁੰਦਾ ਵੀ ਕੀ ਚੱਲ ਜੂਗਾ।
ਪਟਾਕਿਆਂ ਦੀਆਂ।
ਤੇ ਇਹਦੇ ਵਿੱਚ ਬੜੀ ਕਲਚਰਲ ਜਿਹੀਆਂ ਗੱਲਾਂ ਸੀ, ਪੁਰਾਣੀਆਂ ਗੱਲਾਂ ਔਰ Takhatposh, ਫਿਰ ਉਹ ਤੋਂ ਬਾਅਦ ਘਰ ਦੇ ਮਾਹੌਲ ਨੂੰ ਦਿਖਾਇਆ। ਔਰ ਸਭ ਤੋਂ ਵੱਡੀ ਚੀਜ਼ ਸੀਗੀ, ਮੈਂ ਗਾਣਾ ਚੂਜ਼ ਕੀਤਾ, ਫਾਈਨਲ ਕੀਤਾ ਸਿਰਫ ਇੱਕ ਲਾਈਨ ਨੂੰ ਸੋਚ ਕੇ, ਜਿਹੜਾ ਸੀਗਾ ਕਿ ਬਾਠਾਂ ਵਾਲਿਆ ਬਾਠਾਂ ਪੀਂਘਾਂ ਪਿਆਰ ਦੀਆਂ ਪਾਈਏ। ਲਾਸਟ ਲਾਈਨ ਸੀਗੀ, ਜਿਹਦੇ ਪੇਕੇ ਹੋਣ ਗਰੀਬ ਨਰਿੰਦਰਾ ਦੁੱਗਣਾ ਪਿਆਰ ਦਿਖਾਈਏ, ਅੰਮ੍ਰਿਤ ਵੇਲੇ ਉੱਠ ਕੇ ਗੁਣ ਸਤਿਗੁਰ ਦੇ ਗਾਈਏ।
ਕਿਆ ਬਾਤ!
ਜਿਹਦੇ ਪੇਕੇ ਹੋਣ ਗਰੀਬ ਨਰਿੰਦਰਾ ਦੁੱਗਣਾ ਪਿਆਰ ਜਤਾਈਏ, ਜਿਹਦੇ ਪੇਕੇ ਹੋਣ ਗਰੀਬ ਨਰਿੰਦਰਾ ਦੁੱਗਣਾ ਪਿਆਰ ਜਤਾਈਏ। ਅੰਮ੍ਰਿਤ ਵੇਲੇ ਉੱਠ ਕੇ ਗੁਣ ਸਤਿਗੁਰ ਦੇ ਗਾਈਏ।
ਸਿਰਫ ਇਸ ਲਾਈਨ ਦੇ ਕਰਕੇ ਮੈਂ ਗਾਣਾ ਕੀਤਾ ਕਿ ਮੈਂ ਇਹ ਕਰੂੰਗੀ, ਮੈਂ ਭੀੜ 'ਚ ਨਹੀਂ ਰਲਣਾ ਚਾਹੁੰਦੀ, ਮੈਂ ਕੁਛ ਅਲੱਗ ਕਰਨਾ ਚਾਹੁੰਦੀ ਹਾਂ, ਚਾਹੇ ਚੱਲੇ ਨਾ ਚੱਲੇ ਬਾਅਦ ਦੀ ਗੱਲ ਹੈ, ਪਰ ਮੈਂ Rupinder Handa ਕੀ ਹੈਗੀ ਆ, ਉਹਦੀ ਕੀ ਸੋਚ ਹੈਗੀ ਆ, ਉਹ ਆਪਣੀ ਸੋਚ ਅੱਗੇ ਰੱਖੇ, ਐਕਸੈਪਟ ਹੁੰਦੀ ਹੈ ਨਹੀਂ ਹੁੰਦੀ ਉਹ ਬਾਅਦ ਦੀ ਗੱਲ ਹੈ, ਪਰ ਆਪਣਾ ਐਫਰਟ ਤਾਂ ਕਰੇ ਉਹ।
ਜਿਹੜਾ ਮੇਲ ਮਾਡਲ ਹੈ, ਉਹ ਵੀ ਤੁਸੀਂ ਰਿਪੀਟ ਕੀਤਾ, ਉਹ ਵੀ ਤੁਹਾਡੀ ਫਰਮਾਇਸ਼ ਸੀ?
ਅਮ ਨਹੀਂ, ਐਕਚੁਅਲੀ ਉਹ ਸਟੋਰੀ ਦੀ ਡਿਮਾਂਡ ਹੋ ਗਈ। ਜਦੋਂ ਅਸੀਂ ਗਾਣਾ ਕੀਤਾ, ਜਦੋਂ ਪਲਾਨ ਕਰ ਰਹੇ ਸੀਗੇ, ਸਪੈਸ਼ਲੀ ਜਦੋਂ ਗਾਣਾ ਹੋ ਗਿਆ, ਰਿਕਾਰਡ ਸਾਰਾ ਕੁਝ ਹੋ ਗਿਆ, ਮਾਈਂਡ 'ਚ ਨਹੀਂ ਸੀਗਾ ਕਿ ਅਸੀਂ ਉਸ ਚੀਜ਼ ਨੂੰ ਰਿਲੇਟ ਕਰਾਂਗੇ, ਪਰ ਜਦੋਂ ਲਾਸਟ ਲਾਈਨ ਆਈ ਕਿ ਜਿਹਦੇ ਪੇਕੇ ਹੋਣ ਗਰੀਬ ਨਰਿੰਦਰ ਨਰਿੰਦਰਾ ਦੁੱਗਣਾ ਪਿਆਰ ਦਿਖਾਈਏ, ਤਾਂ ਮੇਰੇ ਮਾਈਂਡ 'ਚ ਆਇਆ ਕਿ ਪਿੰਡ ਦੇ ਗੇੜੇ ਵਿੱਚ ਜਿਹੜੀ ਕੁੜੀ ਸੀਗੀ ਉਹ ਗਰੀਬ ਘਰੋਂ ਸੀ, ਚੁੱਲ੍ਹੇ 'ਤੇ ਰੋਟੀਆਂ ਪਕਾਉਂਦੀ ਸੀਗੀ, ਅਤੇ ਫਿਰ ਉਹ ਮੁੰਡਾ ਉਹਨੂੰ ਬੜਾ ਪਿਆਰ ਕਰਦਾ, ਬੜਾ ਉਹਨੂੰ ਉਹਨੂੰ ਮੋਹ ਕਰਦਾ ਕਿ ਉਹ ਗੇੜੇ ਵੀ ਮਾਰਨ ਆ ਰਿਹਾ ਜੀ ਪਿੰਡ 'ਚ ਇੰਗੇਜਮੈਂਟ ਤੋਂ ਬਾਅਦ। ਅਤੇ ਮੈਂ ਕਿਹਾ ਕਿ ਇਸੇ ਸਟੋਰੀ ਨੂੰ ਕੰਟੀਨਿਊ ਕਰਦੇ ਹਾਂ, ਅਤੇ ਕਿਉਂਕਿ ਇੰਗੇਜਮੈਂਟ ਤਾਂ ਅਸੀਂ ਖਤਮ ਕੀਤੀ ਸੀ, ਸਾਡੇ ਕਿਤੇ ਨਾ ਕਿਤੇ ਮਾਈਂਡ 'ਚ ਸੀਗਾ ਕਿ ਟੂ ਬੀ ਕੰਟੀਨਿਊਡ ਕਰਨਾ ਅਸੀਂ, ਪਰ ਅਸੀਂ ਉਹਦੇ 'ਚ ਮੈਂਸ਼ਨ ਨਹੀਂ ਸੀ ਕੀਤਾ ਪਿੰਡ ਦੇ ਗੇੜੇ 'ਚ। ਤਾਂ ਫਿਰ ਅਸੀਂ ਫਾਈਨਲੀ ਉਹੀ ਟੀਮ ਲਈ, ਉਹੀ ਰੀਲ ਫਾਰਮਰਸ ਜਿਨ੍ਹਾਂ ਨੇ ਵੀਡੀਓ ਕੀਤਾ, ਪਿੰਡ ਦੇ ਗੇੜੇ ਵੀ ਉਹਨਾਂ ਨੇ ਕੀਤਾ ਸੀਗਾ, ਤਾਂ ਸੇਮ ਟੀਮ ਅਸੀਂ ਲਈ, ਇਵਨ ਆਰਟਿਸਟ ਵੀ ਅਸੀਂ ਸੇਮ ਲਏ, ਔਰ ਜਿਹੜਾ ਮੁੰਡਾ ਹੈਗਾ ਰਵਿੰਦਰ ਪਨਾਗ ਸੇਮ, ਜਿਹੜਾ ਮਾਡਲ ਮੇਲ ਮਾਡਲ ਹੈਗਾ ਉਹਨੂੰ ਲਿਆ, ਕੰਟੀਨਿਊ ਫਿਰ ਸਟੋਰੀ ਉਹੀ ਹੋਈ, ਔਰ ਮੈਨੂੰ ਉਮੀਦ ਸੀਗੀ ਕਿ ਲੋਕ ਇਹ ਚੀਜ਼ ਨੂੰ ਇਹਨੂੰ ਲਾਈਕ ਕਰਨਗੇ।
ਗਾਣਿਆਂ ਦੀ ਚੋਇਸ ਤੁਸੀਂ ਹਾਲੇ ਦੱਸਿਆ ਕਿ ਮੈਂ ਉਹੀ ਕਰਦੀ ਹਾਂ, ਇਹ ਕਿੰਨਾ ਡਿਫਿਕਲਟ ਹੁੰਦਾ? ਹਰ ਗਾਣੇ ਤੋਂ ਪਹਿਲਾਂ ਇਹ ਚੀਜ਼ ਰਹਿੰਦੀ ਹੈ, ਟੈਨਸ਼ਨ ਰਹਿੰਦੀ ਹੈ ਕਿ ਇਸ ਵਾਰੀ ਕੀ ਕਰਨਾ।
ਹਾਂਜੀ, ਮੈਂ ਮੈਂ ਬਹੁਤ ਮੈਂ ਬਹੁਤ ਕਨਫਿਊਜ਼ ਹੁੰਦੀ ਹਾਂ ਜਦੋਂ ਮੈਂ ਮੈਟਰ ਚੂਜ਼ ਕਰਨਾ ਹੁੰਦਾ, ਗਾਣੇ ਦੀ ਸਿਲੈਕਸ਼ਨ ਕਰਨੀ ਹੁੰਦੀ ਹੈ। ਰਿਐਲਿਟੀ ਦੇ ਨੇੜੇ ਹਮੇਸ਼ਾ ਮੇਰੀ ਕੋਸ਼ਿਸ਼ ਰਹਿੰਦੀ ਹੈ ਕਿ ਕੁਛ ਵੀ ਜਦੋਂ ਤੁਸੀਂ ਬੈਠੇ ਹੋ ਘਰ ਦੇ ਵਿੱਚ ਕੋਈ ਗਾਣਾ ਦੇਖ ਰਹੇ ਹੋ ਤਾਂ ਤੁਹਾਨੂੰ ਲੱਗੇ ਕਿ ਇਹ ਮੇਰਾ ਆਪਣਾ ਗਾਣਾ ਹੈ। ਸ਼ੁਰੂ ਤੋਂ ਕੋਸ਼ਿਸ਼ ਰਹੀ ਹੈ, ਚਾਹੇ ਉਹ ਤੇਰੀ ਮੇਰੀ ਨਿਭੀ ਜਾਂਦੀ ਤਾਂ ਕਰਕੇ, ਉਹ ਗਾਣਾ ਅੱਜ ਵੀ ਲੋਕੀ, ਅੱਜ ਛੇ ਸੱਤ ਸਾਲ ਹੋ ਗਏ ਉਸ ਗਾਣੇ ਨੂੰ, ਤੇ ਅੱਜ ਵੀ ਉਸ ਗਾਣੇ ਦੀ ਇੰਨੀ ਡਿਮਾਂਡ ਆਉਂਦੀ ਜਿੱਤੇ ਮੈਂ ਸ਼ੋਅ 'ਤੇ ਚੱਲ ਜਾਵਾਂ, ਤੇ ਸਪੈਸ਼ਲੀ ਜਿਹੜੀ ਕੁੜੀਆਂ ਹੈਗੀਆਂ, ਮੈਰਿਡ ਕਪਲਸ ਹੁੰਦੇ ਆ, ਉਹਨਾਂ ਦੀ ਉਹਨਾਂ ਨੂੰ ਬਹੁਤ ਪਸੰਦ, ਕਿਉਂਕਿ ਹਰ ਘਰ ਦੇ ਵਿੱਚ ਨੋਕ ਝੋਕ ਹੁੰਦੀ ਹੈ ਤਾਂ ਉਹ ਚੀਜ਼ ਪਸੰਦ ਕਰਦੇ ਆ, ਜਿਹੜੀ ਆਪਣੀ ਆਪਣੀ ਗੱਲ ਲੱਗੇ ਉਹਨਾਂ ਨੂੰ, ਉਹ ਚੀਜ਼ ਹਮੇਸ਼ਾ ਵਰਕਆਊਟ ਕਰਦੀ ਆ।
ਉਹਨਾਂ ਨੂੰ ਬਹੁਤ ਪਸੰਦ ਆਉਂਦਾ। ਹਾਂ,
ਬਹਿ ਕੇ Takhatposh ਤੇ ਪੀਨੇ ਆ ਚਾ ਤੀਜੇ ਪੈਰ ਦੀ ਟੋਲਾ, ਬਹਿ ਕੇ Takhatposh ਤੇ ਪੀਨੇ ਆ ਚਾ ਤੀਜੇ ਪੈਰ ਦੀ ਟੋਲਾ, ਜੇਠ ਜਠਾਣੀ ਮੂਹਰੇ ਫੁਕਰੀ ਬਣ ਜੂ ਮੇਰੀ।
ਵਿਜ਼ੂਅਲੀ ਇਸ ਤਰ੍ਹਾਂ ਦਾ ਦਿਖਾਈਏ ਕੁਛ ਵੀ। Takhatposh ਨੂੰ ਵੀ ਅਸੀਂ ਵਰਡ ਟੂ ਵਰਡ ਸ਼ੂਟ ਕੀਤਾ, ਜੋ ਚੀਜ਼ ਦੀ ਡਿਮਾਂਡ ਸੀਗੀ ਅਸੀਂ ਉਸੇ ਚੀਜ਼ ਨੂੰ ਉੱਦਾਂ ਹੀ ਕੀਤਾ, ਔਰ ਇਹ ਨਹੀਂ ਗਾ ਕਿ ਹਵੇਲੀ 'ਚ ਜਾ ਕੇ ਸ਼ੂਟ ਕਰ ਲਈਏ ਤੇ ਐਂ ਨਕਲੀ ਲੱਗੇ, ਕਿਉਂਕਿ ਅੱਜ ਕੱਲ੍ਹ ਹਵੇਲੀਆਂ 'ਚ ਕੌਣ ਰਹਿੰਦਾ?
ਨਕਲੀ ਲੱਗ।
ਕੋਈ ਵੀ ਨਹੀਂ ਰਹਿੰਦਾ।
ਹੂੰ
ਅੱਜ ਕੱਲ੍ਹ ਘਰਾਂ ਦੇ ਵਿੱਚ ਜਿੱਦਾਂ ਦੇ ਨਾਰਮਲ ਮਕਾਨ ਹੁੰਦੇ ਆ, ਉਸੇ ਤਰ੍ਹਾਂ ਦੇ ਅਸੀਂ ਘਰ ਦੇ ਵਿੱਚ ਕੀਤਾ ਕਿ ਇੱਕ ਅੱਛੇ ਖਾਂਦੇ ਪੀਂਦੇ ਰੱਜੇ ਪੁੱਜੇ ਘਰ ਦਾ ਮੁੰਡਾ ਹੈਗਾ ਤੇ ਉਸ ਘਰ ਦੇ ਵਿੱਚ ਇਹ ਨੂੰਹ ਬਣ ਕੇ ਆਈ ਹੈ ਤੇ ਉਹਦੀ ਕੀ ਲਾਈਫ ਹੈ, ਅੱਗੇ ਕਿੱਦਾਂ ਚੇਂਜਿਸ ਆਉਂਦੇ ਆਫਟਰ ਮੈਰਿਜ, ਤਾਂ ਆਹ ਸਭ ਕੁਝ ਦਿਖਾਇਆ ਉਹਦੇ ਵਿੱਚ।
ਸੋ ਰੁਪਿੰਦਰ, ਇੰਨੇ ਸਾਲ ਹੋ ਗਏ ਹੁਣ, I think ਗਿਆਰਾਂ ਸਾਲ ਹੋ ਜਾਣਗੇ ਇਸ ਵਾਰੀ, ਹੈ ਨਾ ਤੁਹਾਨੂੰ? ਦੋ ਹਜ਼ਾਰ ਪੰਜ ਵਿੱਚ ਤੁਸੀਂ ਹਾਂ ਸ਼ੁਰੂ ਕੀਤਾ ਸੀ।
ਨਹੀਂ, ਹੁਣ ਪੂਰੇ ਦਸ, ਹਾਂਜੀ, ਦਸ ਸਾਲ ਹੋ ਗਏ।
ਹਾਂ ਹਾਂ ਸੋ ਹੁਣ ਅੱਗੇ ਕਿਵੇਂ ਵੇਖਦੇ ਹੋ, ਆਪਣਾ ਫਿਊਚਰ ਕਿਵੇਂ ਵੇਖਦੇ ਹੋ ਐਂਡ ਕੀ ਸੋਚਦੇ ਹੋ?
ਮੈਨੂੰ ਲੱਗਦਾ ਕਿ ਦਸ ਸਾਲ ਦਾ ਜਿਹੜਾ ਸਫ਼ਰ ਹੁੰਦਾ, ਅੱਜ ਦੇ ਟਾਈਮ 'ਚ ਇੰਨਾ ਸਰਵਾਈਵ ਕਰਨਾ ਬੜਾ ਔਖਾ ਹੁੰਦਾ। ਅੱਜ ਕੱਲ੍ਹ ਤਾਂ ਕਹਿੰਦੇ ਆ ਨਾ ਕਿ ਮੈਂ ਬੜੇ ਲੋਕਾਂ ਦੇ ਮੂੰਹ ਤੋਂ ਸੁਣਿਆ ਕਿ ਕਿਸੇ ਵੀ ਆਰਟਿਸਟ ਦਾ ਜਿਹੜੀ ਲਾਈਫ ਹੁੰਦੀ ਆ, ਉਹ ਤਿੰਨ ਤੋਂ ਚਾਰ ਸਾਲ ਹੁੰਦੀ ਹੈ ਮੈਕਸਿਮਮ, ਬਹੁਤ ਘੱਟ ਗਈ ਹੈ।
ਹਮ ਬਿਲਕੁਲ, ਸ਼ੈਲਫ ਲਾਈਫ ਬਹੁਤ ਘੱਟ ਗਈ ਹੈ।
ਤਾਂ ਮੈਨੂੰ ਲੱਗਦਾ ਕਿ ਤੁਸੀਂ ਸਮੇਂ ਦੇ ਨਾਲ ਨਾਲ ਢਲਦੇ ਜਾਓ ਤੇ ਆਪਣੇ ਆਪ ਹੀ ਚੀਜ਼ਾਂ ਵੀ ਤੁਹਾਡੇ ਤੁਹਾਡੇ ਨਾਲ ਢਲਦੀਆਂ ਜਾਂਦੀਆਂ, ਔਰ ਜੋ ਚੀਜ਼ ਲੋਕਾਂ ਨੂੰ ਚਾਹੀਦੀ ਉਸ ਤਰ੍ਹਾਂ ਦਾ ਅਗਰ ਅਸੀਂ ਰੈਡੀ ਕਰਦੇ ਹਾਂ, ਗਾਣੇ ਉੱਦਾਂ ਦੇ ਰੈਡੀ ਕਰਦੇ ਹਾਂ, ਪਰਮਾਤਮਾ ਨੇ ਆਵਾਜ਼ ਬਖਸ਼ੀ ਹੈ, ਉਸ ਆਵਾਜ਼ ਨੂੰ ਚੰਗੀ ਤਰ੍ਹਾਂ ਯੂਟੀਲਾਈਜ਼ ਕਰਾਂ ਔਰ ਜੋ ਲੋਕ ਸੁਣਨਾ ਚਾਹੁੰਦੇ ਆ ਉਸ ਤਰ੍ਹਾਂ ਦੇ ਗਾਣੇ ਕਰੀਏ, ਔਰ ਜੋ ਲੋਕ ਦੇਖਣਾ ਚਾਹੁੰਦੇ ਆ, ਬੇਸਿਕਲੀ ਜਿਹੜੀ ਅੱਜ ਕੱਲ੍ਹ ਵਿਕਦੀ ਹੈ ਚੀਜ਼ ਉਹ ਦੇਖਣਾ, ਵੀਡੀਓਜ਼ ਵਿਕਦੀਆਂ, ਵੀਡੀਓ 'ਚ ਉਹਨਾਂ ਨੂੰ ਆਪਣਾਪਨ ਲੱਗੂਗਾ ਤੇ ਚੱਲਦਾ ਹੈ ਗਾਣਾ। ਤਾਂ ਜੋ ਚੀਜ਼ ਰਿਐਲਿਟੀ ਦੇ ਨੇੜੇ ਹੈਗੀ, ਮੈਂ ਉੱਦਾਂ ਦਾ ਕੰਮ ਕਰਦੀ ਰਹੂੰਗੀ ਔਰ ਜੋ ਚੀਜ਼ ਲੋਕੀ ਸੁਣਨਾ ਚਾਹੁਣਗੇ ਉੱਦਾਂ ਦਾ ਕਰਦੇ ਰਹਾਂਗੇ, ਔਰ ਮੈਨੂੰ ਲੱਗਦਾ ਕਿ ਈਜ਼ੀ ਰਹੇਗਾ ਫਿਰ।
ਮਾਰੂ ਤੜਫੂੰ ਮੈਂ ਦਿਨ ਰਾਤ, ਹਾਂ ਤੜਫੂੰ ਮੈਂ ਦਿਨ ਰਾਤ, ਯਾਨੀ ਗੋਰੀ ਬਾਲਮ ਬਿਨਾ ਮੈਂ ਮਰ ਗਈ ਸੌਕਣ ਸਾਜਣ ਬਿਨਾ।
ਕਿਆ ਬਾਤ ਹੈ! I have to say she is like super talented, super talented.
Thank you, thank you.
ਤੁਹਾਨੂੰ ਲੱਗਦਾ ਰੁਪਿੰਦਰ ਕਿ ਤੁਸੀਂ ਅੰਡਰਰੇਟਡ ਹੋ ਥੋੜੇ ਜਿਹੇ? ਮਤਲਬ ਟੈਲੈਂਟ ਬਹੁਤ ਜ਼ਿਆਦਾ ਹੈ, ਬਟ ਉਹ ਚੀਜ਼ ਹੁੰਦੀ ਹੈ,
ਐਕਚੁਅਲੀ ਮੈਂ ਮੇਰਾ ਨਾ ਕਦੇ ਕਦੇ ਫਲੋ ਆਉਂਦਾ, ਫਿਰ ਮੈਂ ਕਦੇ ਕਦੇ ਬੈਠ ਜਾਂਦੀ ਹਾਂ, ਫਿਰ ਫਲੋ ਆਉਂਦਾ, ਫਿਰ ਬੈਠ ਜਾਂਦੀ ਹਾਂ। ਮਤਲਬ ਮੇਰਾ ਇਹੀ ਹੈ, ਮੈਂ ਕਦੇ ਪੈ ਮੈਂ ਪੈਸ਼ਨ ਹੋਣਾ ਚਾਹੀਦਾ, ਪਾਗਲ ਨਹੀਂ ਹੋਣਾ ਚਾਹੀਦਾ ਕਿਸੇ ਵੀ ਚੀਜ਼ ਲਈ।
ਉਹ ਰੀਜ਼ਨ।
ਮੈਂ ਦੇਖਦੀ ਹਾਂ ਸਾਡੇ ਯੰਗ ਕੁੜੀਆਂ ਵੀ ਆ ਰਹੀਆਂ, ਯੰਗ ਮੁੰਡੇ ਵੀ ਆ ਰਹੇ ਆ, ਬਹੁਤ ਸਾਰੇ ਆਰਟਿਸਟ ਆ ਰਹੇ, ਪਰ ਉਹਨਾਂ 'ਚ ਨਾ ਪਾਗਲਪਨ ਦੇਖਣ ਨੂੰ ਮਿਲਦਾ। ਉਹ ਪਾਗਲਪਨ ਨਹੀਂ ਹੋਣਾ ਚਾਹੀਦਾ। ਫਿਰ ਤੁਹਾਨੂੰ ਲੋਕੀ ਵੀ ਉਸੇ ਤਰ੍ਹਾਂ ਹੀ ਤੁਹਾਨੂੰ ਕਮੈਂਟ ਕਰਦੇ ਆ, ਤਾਂ ਉਹ ਸਾਰੇ ਆਰਟਿਸਟਾਂ ਨੂੰ ਲਪੇਟ ਲੈਂਦੇ ਆ, ਕੁਛ ਕੁ ਆਰਟਿਸਟਾਂ ਕਰਕੇ ਸਾਰੇ ਲਪੇਟ 'ਚ ਆ ਜਾਂਦੇ ਆ। ਇਸ ਕਰਕੇ ਸਲੋਲੀ ਸਲੋਲੀ ਪਿਆਰ ਨਾਲ ਕੰਮ ਕਰਨਾ ਚਾਹੀਦਾ। ਔਰ ਹਾਂ, ਇੱਕ ਗੱਲ ਤੁਹਾਡੀ ਜ਼ਰੂਰ ਹੈ ਕਿ ਜੋ ਮੇਰੇ ਅੰਦਰ ਹੈ ਹਾਲੇ ਤੱਕ ਉਹ ਬਾਹਰ ਨਹੀਂ ਆਇਆ।
ਹਮ ਹਮ।
ਤੁਸੀਂ ਇਹ ਤੁਹਾਡਾ ਸਵਾਲ ਇਹ ਹੈ, ਹੌਲੀ ਹੌਲੀ ਕਰਾਂਗੇ। ਹੁਣ ਕੁਛ Takhatposh ਆ ਗਿਆ ਤੇ ਤੁਸੀਂ ਸਾਰਿਆਂ ਨੇ ਬੇਸ਼ੁਮਾਰ ਪਿਆਰ ਦਿੱਤਾ। Takhatposh ਤੋਂ ਬਾਅਦ ਕੁਛ ਨਵਾਂ ਹੋਏਗਾ, ਉਹ ਕੀ ਹੋਏਗਾ ਥੋੜੇ ਟਾਈਮ ਬਾਅਦ ਪਤਾ ਲੱਗੇਗਾ।
ਜਿਹੜਾ ਜਾਂਦਾ ਜਾਂਦਾ ਲੈ ਜੇ ਨਾਲ ਦੋ ਨਾਲ ਹੀ ਉਹ ਗੱਲ ਮਾੜੀ, ਏਕੜ ਜੋਗਣ ਮੇਰਾ ਖੂਨ ਚੂਸ ਗਈ ਸਾਰਾ।